ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵਿਚਕਾਰ ਚੰਗੀ ਯਾਰੀ ਦੋਸਤੀ ਹੈ, ਪਰ ਹੁਣ ਇਹ ਯਾਰੀ ਦੋਸਤੀ ਤਣਾਅ ਵਾਲੇ ਮਾਹੌਲ ਦੇ ਵਿੱਚੋਂ ਲੰਘਦੀ ਦਿਖਾਈ ਦੇ ਰਹੀ ਹੈ। ਅਮਰੀਕਾ ਨੇ ਭਾਰਤ ਨੂੰ ਇੱਕ ਵੱਡਾ ਝਟਕਾ ਦਿੰਦੇ ਹੋਏ ਭਾਰਤ ਦੀਆਂ ਛੇ ਪੈਟਰੋਲੀਅਮ ਕੰਪਨੀਆਂ ਤੇ ਪਾਬੰਦੀ ਲਗਾ ਦਿੱਤੀ ਹੈ। ਅਮਰੀਕੀ ਵਿਦੇਸ਼ ਮੰਤਰਾਲੇ ਦੇ ਮੁਤਾਬਕ ਇਹ ਕੰਪਨੀਆਂ ਈਰਾਨ ਦੇ ਨਾਲ ਵਪਾਰ ਕਰ ਰਹੀਆਂ ਸਨ। ਐਨਡੀਟੀਵੀ ਦੀ ਇੱਕ ਰਿਪੋਰਟ ਮੁਤਾਬਕ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਈਰਾਨ ਆਪਣੀ ਆਮਦਨ ਦਾ ਵੱਡਾ ਹਿੱਸਾ ਖੇਤਰੀ ਟਕਰਾਅ ਨੂੰ ਵਧਾਉਣ ਦੇ ਲਈ ਵਰਤ ਰਿਹਾ ਹੈ। ਅਮਰੀਕਾ ਨੇ ਈਰਾਨ ਤੇ ਆਤੰਕਵਾਦ ਨੂੰ ਸਹਿਯੋਗ ਦੇਣ ਦਾ ਇਲਜ਼ਾਮ ਵੀ ਲਗਾਇਆ ਹੈ। ਅਮਰੀਕੀ ਵਿਦੇਸ਼ ਮੰਤਰਾਲੇ ਦੇ ਬੁਲਾਰੇ ਦਾ ਕਹਿਣਾ ਹੈ ਕਿ ਈਰਾਨੀ ਸਰਕਾਰ ਮੱਧ ਪੂਰਬ ਦੇ ਵਿੱਚ ਟਕਰਾਅ ਵਧਾਉਂਦੀ ਹੈ ਅਤੇ ਅਸਥਿਰਤਾ ਫੈਲਾਉਣ ਦੇ ਲਈ ਪੈਸੇ ਦੀ ਵਰਤੋਂ ਕਰਦੀ ਹੈ। ਅਮਰੀਕਾ ਇਸ ਆਮਦਨ ਸਰੋਤ ਨੂੰ ਰੋਕਣ ਦੇ ਲਈ ਕਦਮ ਚੁੱਕ ਰਿਹਾ ਹੈ, ਜਿਸ ਦਾ ਈਰਾਨ ਦੇ ਵੱਲੋਂ ਆਤੰਕਵਾਦ ਨੂੰ ਸਮਰਥਨ ਦੇਣ ਤੇ ਆਪਣੇ ਲੋਕਾਂ ਤੇ ਜ਼ੁਲਮ ਕਰਨ ਦੇ ਲਈ ਵਰਤੋਂ ਕੀਤੀ ਜਾਂਦੀ ਹੈ। ਭਾਰਤ ਤੇ ਪੱਚੀ ਪਰਸੈਂਟ ਟੈਰਿਫ ਲਗਾਉਣ ਵਾਲੇ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਹੁਣ ਪਾਕਿਸਤਾਨ ਦੇ ਨਾਲ ਹੱਥ ਮਿਲਾਉਣ ਜਾ ਰਹੇ ਨੇ। ਰਿਪੋਰਟ ਮੁਤਾਬਕ ਡੋਨਲਡ ਟਰੰਪ ਨੇ ਕਿਹਾ ਕਿ ਅਮਰੀਕਾ ਤੇ ਪਾਕਿਸਤਾਨ ਦੇ ਦਰਮਿਆਨ ਇੱਕ ਵੱਡਾ ਸਮਝੌਤਾ ਹੋਇਆ, ਜਿਸ ਦੇ ਤਹਿਤ ਦੋਹੇ ਦੇਸ਼ ਪਾਕਿਸਤਾਨ ਦੇ ਵਿੱਚ ਵੱਡੇ ਤੇਲ ਭੰਡਾਰ ਬਣਾਉਣ ਦੇ ਪ੍ਰੋਜੈਕਟ ਤੇ ਕੰਮ ਕਰਨਗੇ। ਰਿਪੋਰਟਾਂ ਦੀ ਮੰਨੀਏ ਤਾਂ ਅਮਰੀਕਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਭਾਰਤ ਨੂੰ ਝਟਕਾ ਦਿੰਦਿਆਂ ਪਾਕਿਸਤਾਨ ਦੇ ਨਾਲ ਹੱਥ ਮਿਲਾ ਲਿਆ। ਟਰੰਪ ਨੇ ਸੋਸ਼ਲ ਮੀਡੀਆ ਰਾਹੀਂ ਇਹ ਦੱਸਿਆ, ਅਮਰੀਕਾ ਤੇ ਪਾਕਿਸਤਾਨ ਦੇ ਦਰਮਿਆਨ ਇੱਕ ਡੀਲ ਸਾਈਨ ਹੋਈ ਹੈ। ਇਸ ਦੇ ਤਹਿਤ ਦੋਵੇਂ ਦੇਸ਼ ਪਾਕਿਸਤਾਨ ਦੇ ਵਿੱਚ ਤੇਲ ਭੰਡਾਰਾਂ ਦੇ ਵਿਕਾਸ ਲਈ ਮਿਲ ਕੇ ਕੰਮ ਕਰਨਗੇ। ਟਰੰਪ ਨੇ ਇਸ ਡੀਲ ਦੇ ਨਾਲ ਭਾਰਤ ਨੂੰ ਪਾਸੇ ਕਰ ਦਿੱਤਾ ਹੈ। ਉਹਨਾਂ ਨੇ ਦੱਖਣ ਕੋਰੀਆ ਬਾਰੇ ਵੀ ਇੱਕ ਮਹੱਤਵਪੂਰਨ ਐਲਾਨ ਕੀਤਾ ਹੈ। ਰਾਸ਼ਟਰਪਤੀ ਡੋਨਲਡ ਟਰੰਪ ਨੇ ਸੋਸ਼ਲ ਮੀਡੀਆ ਪਲੇਟਫਾਰਮ ਟਰੁੱਥ ਤੇ ਲਿਖਿਆ, ਅਸੀਂ ਪਾਕਿਸਤਾਨ ਦੇ ਨਾਲ ਇੱਕ ਡੀਲ ਕੀਤੀ ਹੈ, ਜਿਸ ਤਹਿਤ ਪਾਕਿਸਤਾਨ ਅਤੇ ਅਮਰੀਕਾ ਆਪਣੇ ਵਿਸ਼ਾਲ ਤੇਲ ਭੰਡਾਰਾਂ ਦੇ ਵਿਕਾਸ ਤੇ ਮਿਲ ਕੇ ਕੰਮ ਕਰਨਗੇ। ਅਸੀਂ ਅਜਿਹੇ ਤੇਲ ਕੰਪਨੀ ਦੀ ਚੋਣ ਕਰ ਰਹੇ ਹਾਂ ਜੋ ਇਸ ਭਾਈਚਾਰੇ ਦੀ ਅਗਵਾਈ ਕਰੇਗੀ। ਕੌਣ ਜਾਣੇ, ਸ਼ਾਇਦ ਕਿਸੇ ਦਿਨ ਪਾਕਿਸਤਾਨ ਭਾਰਤ ਨੂੰ ਵੀ ਤੇਲ ਵੇਚੇ। ਦੱਖਣ ਕੋਰੀਆ ਬਾਰੇ ਕੀ ਕਿਹਾ ਟਰੰਪ ਨੇ, ਉਹ ਵੀ ਸੁਣ ਲਵੋ। ਡੋਨਲਡ ਟਰੰਪ ਨੇ ਦੱਖਣ ਕੋਰੀਆ ਦਾ ਜ਼ਿਕਰ ਕਰਦੇ ਹੋਏ ਕਿਹਾ, ਅਸੀਂ ਵਾਈਟ ਹਾਊਸ ਦੇ ਵਿੱਚ ਟ੍ਰੇਡ ਡੀਲ ਤੇ ਕੰਮ ਕਰਨ 'ਚ ਕਾਫੀ ਵਿਅਸਤ ਹਾਂ। ਮੈਂ ਕਈ ਦੇਸ਼ਾਂ ਦੇ ਨੇਤਾਵਾਂ ਦੇ ਨਾਲ ਗੱਲ ਕੀਤੀ ਹੈ ਅਤੇ ਉਹ ਸਾਰੇ ਅਮਰੀਕਾ ਨੂੰ ਖੁਸ਼ ਦੇਖਣਾ ਚਾਹੁੰਦੇ ਨੇ। ਮੈਂ ਅੱਜ ਦੁਪਹਿਰ ਦੱਖਣ ਕੋਰੀਆਈ ਵਪਾਰ ਮੰਡਲ ਦੇ ਨਾਲ ਮਿਲਾਂਗਾ। ਦੱਖਣ ਕੋਰੀਆ ਹਾਲੇ ਪੱਚੀ ਪਰਸੈਂਟ ਟੈਰਿਫ ਤੇ ਹੈ, ਪਰ ਉਹਨਾਂ ਦੇ ਕੋਲ ਇਸ ਟੈਰਿਫ ਨੂੰ ਘਟਾਉਣ ਦੇ ਲਈ ਇੱਕ ਪੇਸ਼ਕਸ਼ ਹੈ। ਮੈਨੂੰ ਇਹ ਜਾਣਨ ਦੇ ਵਿੱਚ ਦਿਲਚਸਪੀ ਹੋਵੇਗੀ ਕਿ ਉਹ ਪੇਸ਼ਕਸ਼ ਕੀ ਹੈ। ਟਰੰਪ ਨੇ ਦੱਸਿਆ ਕਿ ਕਈ ਦੇਸ਼ ਅਮਰੀਕਾ ਦੇ ਨਾਲ ਟੈਰਿਫ ਲਾਗੂ ਕਰਨ ਦੀ ਪੇਸ਼ਕਸ਼ ਕਰ ਰਹੇ ਨੇ, ਜਿਸ ਦੇ ਨਾਲ ਅਮਰੀਕਾ ਦਾ ਵਪਾਰ ਘਾਟਾ ਕਾਫੀ ਹੱਦ ਤੱਕ ਘੱਟ ਹੋ ਸਕਦਾ ਹੈ। ਟਰੰਪ ਨੇ ਇਹ ਵੀ ਕਿਹਾ, ਠੀਕ ਸਮੇਂ ਤੇ ਇਸ ਬਾਰੇ ਇੱਕ ਪੂਰੀ ਰਿਪੋਰਟ ਜਾਰੀ ਕੀਤੀ ਜਾਵੇਗੀ। ਜੇਕਰ ਭਾਰਤ ਦੀ ਗੱਲ ਕਰੀਏ ਤਾਂ ਉਸ ਦੀ ਅਮਰੀਕਾ ਦੇ ਨਾਲ ਟ੍ਰੇਡ ਡੀਲ ਨੂੰ ਲੈ ਕੇ ਕਾਫੀ ਸਮੇਂ ਤੋਂ ਗੱਲਬਾਤ ਚੱਲੀ ਆ ਰਹੀ ਹੈ ਤੇ ਇਹ ਜਲਦ ਹੀ ਫਾਈਨਲ ਹੋ ਸਕਦੀ ਹੈ। ਰਾਸ਼ਟਰਪਤੀ ਡੋਨਲਡ ਟਰੰਪ ਦਾ ਕਹਿਣਾ ਹੈ ਕਿ ਭਾਰਤ ਅਤੇ ਅਮਰੀਕਾ ਦੇ ਵਿਚਕਾਰ ਵਪਾਰ ਸੰਤੁਲਿਤ ਨਹੀਂ ਹੈ। ਉਹਨਾਂ ਦੇ ਮੁਤਾਬਕ ਭਾਰਤ ਅਮਰੀਕਾ ਦੇ ਨਾਲ ਵਪਾਰ ਘੱਟ ਕਰ ਰਿਹਾ ਹੈ। ਰਿਪੋਰਟਾਂ ਦੇ ਮੁਤਾਬਕ ਲਗਾਤਾਰ ਹੁਣ ਇਹ ਚਰਚਾ ਛਿੜੀ ਹੋਈ ਹੈ ਕਿ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਯੁੱਧ ਵਰਗੇ ਹਾਲਾਤ ਬਣੇ ਹੋਏ ਸੀ, ਜੋ ਸੀਜ਼ਫਾਇਰ ਹੋਇਆ ਸੀ, ਰਾਸ਼ਟਰਪਤੀ ਡੋਨਲਡ ਟਰੰਪ ਮੁੜ ਤੋਂ ਉਸ ਦਾ ਕ੍ਰੈਡਿਟ ਲੈ ਰਹੇ ਨੇ ਤੇ ਨਾਲ ਹੀ ਹੁਣ ਭਾਰਤ ਦੇ ਨਾਲ ਜੋ ਦੋਸਤੀ ਵਾਲੇ ਸਬੰਧ ਨੇ ਉਹ ਵੀ ਖਤਮ ਹੁੰਦੇ ਜਾ ਰਹੇ ਨੇ, ਕਿਉਂਕਿ ਰਾਸ਼ਟਰਪਤੀ ਡੋਨਲਡ ਟਰੰਪ ਨੇ ਪਾਕਿਸਤਾਨ ਦੇ ਨਾਲ ਹੱਥ ਮਿਲਾ ਲਿਆ। ਹਾਲਾਂਕਿ ਇਹਨਾਂ ਰਿਪੋਰਟਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਹਜੇ ਕੁਝ ਨਹੀਂ ਪਤਾ, ਪਰ ਲਗਾਤਾਰ ਇਹ ਜੋ ਚਰਚਾ ਸੋਸ਼ਲ ਮੀਡੀਆ ਤੇ ਚੱਲੀ ਆ ਰਹੀ ਹੈ, ਉਹਨਾਂ ਸਭ ਤੋਂ ਵੇਖ ਕੇ ਇਹ ਲੱਗਦਾ ਹੈ ਕਿ ਪੀਐਮ ਮੋਦੀ ਦੇ ਨਾਲ ਹੁਣ ਡੋਨਲਡ ਟਰੰਪ ਦੀ ਉਹ ਯਾਰੀ ਦੋਸਤੀ ਪਹਿਲਾਂ ਵਰਗੀ ਨਹੀਂ ਰਹੀ ਜੋ ਪਹਿਲਾਂ ਸੀ। ਇਸੇ ਕਰਕੇ ਹੀ ਉਹਨਾਂ ਨੇ ਤੇਲ ਕੰਪਨੀਆਂ ਤੇ ਪਾਬੰਦੀ ਲਗਾ ਦਿੱਤੀ ਹੈ।